ਗੁਰੂ ਦਾ ਥਾਪੜਾ ਸਾਨੂੰ ਕਿੰਨਾ ਵੱਡਾ ਪਹਿਲਵਾਨ ਬਣਾ ਦਿੰਦਾ ਹੈ, ਕਿੰਨਾ ਤਗੜਾ ਬਣਾ ਦਿੰਦਾ ਹੈ। ਇੱਕ ਪਾਸੇ ਦੁਨੀ ਚੰਦ ਹੈ, ਇੱਕ ਪਾਸੇ ਬਚਿੱਤਰ ਸਿੰਘ ਹੈ। ਜਦੋਂ ਉਸ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪੈਂਦਾ ਹੈ, ਦੁਸ਼ਮਣ ਇੱਕ ਹਾਥੀ ਲਿਆਉਂਦੇ ਨੇ, ਸ਼ਰਾਬ ਪਿਆ ਕੇ ਉਸ ਕਿਲੇ ਦੇ ਅੰਦਰ ਨੂੰ ਭੇਜਣ ਦਾ ਯਤਨ ਕਰਦੇ ਨੇ। ਦੁਨੀ ਚੰਦ ਨੂੰ ਆਖਿਆ ਗਿਆ, ਕੱਲ ਨੂੰ ਤੂੰ ਹਾਥੀ ਨਾਲ ਮੁਕਾਬਲਾ ਕਰਨਾ ਹੈ। ਪਰ ਦੁਨੀ ਚੰਦ ਨੂੰ ਗੁਰੂ ਤੇ ਵਿਸ਼ਵਾਸ ਨਹੀਂ। ਉਹਨੂੰ ਗੁਰੂ ਤੇ ਵਿਸ਼ਵਾਸ ਕਿਉਂ ਨਹੀਂ? ਕਿਉਂਕਿ ਉਹ ਕੇਵਲ ਲੰਗਰ ਛਕਣ ਵਾਲਾ ਸੀ। ਗੁਰੂ ਦੇ ਘਰ ਵਿੱਚ ਕੋਈ ਘਾਟ ਨਹੀਂ, ਜਿੰਨਾ ਮਰਜ਼ੀ ਕੋਈ ਪ੍ਰਸ਼ਾਦਾ ਛਕੇ, ਲੰਗਰ ਛਕੇ, ਪਰ ਕਿਤੇ ਇਹ ਨਾ ਹੋਵੇ ਦੁਨੀ ਚੰਦ ਵਾਂਗ ਕੇਵਲ ਲੰਗਰ ਛਕਣ ਤੱਕ ਹੀ ਸੀਮਿਤ ਰਹਿ ਜਾਈਏ, ਦੁਨੀ ਚੰਦ ਵਾਂਗ ਕੇਵਲ ਕੜਾ ਪ੍ਰਸ਼ਾਦ ਛਕਣ ਤੇ ਦੇਗ ਛਕਣ ਤੱਕ ਹੀ ਸੀਮਿਤ ਰਹਿ ਜਾਈਏ। ਜਿੱਦਣ ਗੁਰੂ ਨੇ ਆਖਿਆ ਚੱਲ ਭਾਈ ਤੂੰ ਹਾਥੀ ਨਾਲ ਮੁਕਾਬਲਾ ਕਰਨਾ ਹੈ, ਉਦਣ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਕਰ ਲਈ, ਲੱਤ ਤੋੜਾ ਲਈ ਉਹਨੇ। ਪਰ ਦੂਜੇ ਪਾਸੇ ਬਚਿੱਤਰ ਸਿੰਘ ਨੂੰ ਜਦੋਂ ਗੁਰੂ ਨੇ ਸੰਗਤ ਵਿੱਚ ਇਹ ਗੱਲ ਆਖੀ ਨਾ, ਕੋਈ ਗੁਰੂ ਦਾ ਪਿਆਰਾ ਉੱਠੇ, ਉਹਨੇ ਹਾਥੀ ਦੇ ਨਾਲ ਮੁਕਾਬਲਾ ਕਰਨਾ ਹੈ, ਛੋਟੇ ਜਿਹੇ ਕੱਦ ਵਾਲਾ, ਪਤਲੇ ਦੇ ਸਰੀਰ ਵਾਲਾ ਬਚਿੱਤਰ ਸਿੰਘ ਉੱਠ ਕੇ ਕਹਿੰਦਾ, ਸਤਿਗੁਰਾ ਮੇਰੇ ਪਿੱਠ ਦੇ ਉੱਤੇ, ਮੇਰੇ ਇਸ ਕੰਧ ਦੇ ਉੱਪਰ ਆਪਣਾ ਥਾਪੜਾ ਦੇ ਦਿਓ, ਮੈਂ ਲੜਦਾ ਹਾਂ ਹਾਥੀ ਦੇ ਨਾਲ। ਗੁਰੂ ਦਾ ਥਾਪੜਾ ਬਚਿੱਤਰ ਸਿੰਘ ਦੇ ਪਿੱਠ ਦੇ ਉੱਪਰ ਹੋਇਆ, ਹਾਥੀ ਦੇ ਨਾਲ ਮੁਕਾਬਲਾ ਕੀਤਾ ਤੇ ਹਾਥੀ ਨੂੰ ਜਿੱਤ ਕੇ ਗੁਰੂ ਦੇ ਚਰਨਾਂ ਵਿੱਚ ਵਾਪਸ ਆਇਆ। ਵੇਖੋ, ਇੱਕ ਪਾਸੇ ਇੰਨੇ ਸਰੀਰ ਦਾ ਮਾਲਕ, ਇੰਨਾ ਸਰੀਰ, ਇੰਨਾ ਖਾਣ ਵਾਲਾ, ਇੰਨਾ ਪੀਣ ਵਾਲਾ, ਪਰ ਗੁਰੂ ਤੇ ਵਿਸ਼ਵਾਸ ਨਹੀਂ, ਭਰੋਸਾ ਨਹੀਂ, ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਕਰ ਦਿੱਤੀ। ਤੇ ਦੂਜੇ ਪਾਸੇ ਉਹ ਛੋਟੇ ਜਿਹੇ ਕੱਦ ਵਾਲਾ ਬਚਿੱਤਰ ਸਿੰਘ, ਜਿਹਦਾ ਕੱਦ ਵੀ ਬਹੁਤਾ ਵੱਡਾ ਨਹੀਂ, ਜਿਹਦਾ ਸਰੀਰ ਵੀ ਬਹੁਤਾ ਪਤਲਾ, ਇੱਕੋ ਗੱਲ ਆਖੀ, ਸਤਿਗੁਰਾ ਮੈਂ ਹਾਥੀ ਨਾਲ ਮੁਕਾਬਲਾ ਤਾਂ ਕਰ ਸਕਦਾ ਜੇ ਤੂੰ ਮੈਨੂੰ ਥਾਪੜਾ ਦੇ ਦਵੇਂ, ਜੇ ਤੂੰ ਮੇਰੇ ਸਿਰ ਉੱਪਰ ਆਪਣਾ ਹੱਥ ਰੱਖ ਦਵੇਂ। ਤੇ ਮੇਰੇ ਗੁਰੂ ਨੇ ਉਹਦੇ ਸਿਰ ਉੱਪਰ ਹੱਥ ਰੱਖਿਆ, ਉਹਦੀ ਕੰਠ ਦੇ ਉੱਪਰ ਥਾਪੜਾ ਦਿੱਤਾ ਤੇ ਉਹਨੇ ਹਾਥੀ ਦੇ ਨਾਲ ਮੁਕਾਬਲਾ ਕਰ ਲਿਆ। ਠੀਕ ਹੈ, ਪੰਜ ਵਿਕਾਰ ਬੜੇ ਤਗੜੇ ਹੋਣਗੇ, ਇਹ ਬੁਰਾਈਆਂ ਬੜੀਆਂ ਤਗੜੀਆਂ ਹੋਣਗੀਆਂ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਹਰਾ ਦਿੰਦੀਆਂ ਹੋਣਗੀਆਂ, ਪਰ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ, ਜਿਨ੍ਹਾਂ ਨੇ ਗੁਰੂ ਦਾ ਥਾਪੜਾ ਲੈ ਲੈਂਦੇ ਨੇ, ਉਹ ਇਹਨਾਂ ਪੰਜਾਂ ਵਿਕਾਰਾਂ ਨਾਲ ਵੀ ਮੁਕਾਬਲਾ ਕਰਕੇ ਜਿੱਤ ਜਾਂਦੇ ਨੇ।